ਲਾਰੈਂਸ ਦੇ ਨਾਲ ਸੰਪਰਕ ਸੀਗਾ ਕੁਝ ਮੁੰਡਿਆਂ ਦਾ ਤੇ ਉਹਦੇ ਗੈਂਗ ਦੇ ਨਾਲ ਐਫੀਲੀਏਟਡ ਸੀਗੇ। ਇੱਕ ਬੁੱਲੋਵਾਲ ਦਾ ਤੇ ਇੱਕ ਨਿਤਿਨ ਹੈ ਜਿਹੜਾ ਜਲੰਧਰ ਦਾ ਰਹਿਣ ਵਾਲਾ ਹੈ। ਦੋ ਮੁੰਡੇ, ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਤੇ ਇਹ ਰੈਕੀ ਕਰ ਰਹੇ ਸੀਗੇ। ਦੋ ਲੋਕਾਂ ਨੂੰ ਉਹਨਾਂ ਨੇ ਐਗਜ਼ੀਕਿਊਟ ਕਰਨਾ ਸੀ ਤੇ ਕੁਝ ਦਿਨਾਂ ਤੋਂ ਆਪਾਂ ਪਿੱਛੇ ਲੱਗੇ ਹੋਏ ਸੀ। ਅੱਜ ਸਵੇਰੇ ਅਰਲੀ ਇਨ ਦਾ ਮਾਰਨਿੰਗ ਇਹਨਾਂ ਨੂੰ ਟਰੈਪ ਕੀਤਾ ਗਿਆ। ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਜਵਾਬੀ ਫਾਇਰਿੰਗ ਵੀ ਹੋਈ। 16 17 ਰਾਉਂਡ, 15 17 ਰਾਉਂਡ ਫਾਇਰ ਹੋਏ ਦੋਨੋਂ ਤਰਫ। ਦੋਨੋਂ ਕ੍ਰਿਟੀਕਲੀ ਇੰਜਰਡ ਹੈ। ਸਿਵਲ ਹਸਪੀਟਲ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ। ਤੇ ਰੈਕੀ, ਬੇਸਿਕਲੀ ਰੈਕੀ ਕਰ ਰਹੇ ਸੀ ਦੋਨੋਂ ਤੇ ਕੁੱਲ ਮਿਲਾ ਕੇ ਕੋਈ 8 ਤੋਂ 9 ਪਰਚੇ ਦਰਜ ਹੈ। ਪ੍ਰੋਕਲੇਮਡ ਆਫੈਂਡਰਸ ਵੀ ਹੈ ਇਹ, ਮਰਡਰ, ਐਕਸਟੋਰਸ਼ਨ, ਸੁਪਾਰੀ ਕਿਲਿੰਗ ਦੇ। ਤੇ ਇੱਕ i20 'ਚ ਭੱਜ ਰਹੇ ਸੀਗੇ, ਉਹ ਬਰਾਮਦ ਹੋਈ। ਉਹ ਵੈਰੀਫਾਈ ਕਰਨੀ ਹੈ ਕਿ
ਚੋਰੀ ਦੀ ਹੈ।
ਚੋਰੀ ਦੀ ਹੈ ਕਿ ਨਹੀਂ। ਪਲੱਸ ਦੋ ਵੈਪਨ ਮਿਲੇ ਹੈ, ਇੱਕ 30 ਬੋਰ ਦਾ ਸਟਾਰ ਪਿਸਟਲ ਹੈ, ਇੱਕ 32 ਬੋਰ ਦਾ ਪਿਸਟਲ।
ਤੇ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ।
ਨਹੀਂ, ਜ਼ਖਮੀ ਨਹੀਂ ਹੋਇਆ। ਉਹਦੇ ਫਾਇਰਿੰਗ 'ਚ ਉਹਦੇ ਟਰਬਨ 'ਚ ਲੱਗੀ ਹੈ ਤੇ ਗੋਲੀ ਉਹਦੇ ਅੰਦਰ।
ਕੀ ਨਾਮ ਉਸ ਮੁਲਾਜ਼ਮ ਦਾ?
ਨਾਮ ਮੁਝੇ ਨਹੀਂ ਪਤਾ।
ਤੇ ਟੋਟਲ ਕਿੰਨੇ ਵੈਪਨ ਬਰਾਮਦ ਹੋਏ ਆ?
ਦੋ ਵੈਪਨ ਬਰਾਮਦ।
ਦੋ ਵੈਪਨ ਬਰਾਮਦ ਹੋਏ, ਗੋਲੀਆਂ ਵੀ ਬਰਾਮਦ ਹੋਈਆਂ ਉਹਦੇ ਨਾਲ?
ਜੀ ਜੀ, 17 18 ਗੋਲੀ।
17 18 ਗੋਲੀਆਂ। ਤੇ ਵੈਪਨ ਇੰਡੀਅਨ ਮੇਡ ਹੈ ਜਾਂ?
ਜੀ। ਇਹ ਸਾਰਾ ਵੈਰੀਫਾਈ ਹੈ, ਇਨੀਸ਼ੀਅਲ ਸਟੇਜ।
ਤੇ
ਸਰ, ਇੱਕ ਗੱਡੀ ਵੀ ਬਰਾਮਦ ਹੋਈ ਮੌਕੇ ਤੋਂ।
ਹਾਂਜੀ, ਇਹ ਗੱਡੀ ਹੈ।
ਪਹਿਲੇ ਕਿੰਨੇ ਕੁ ਮਾਮਲੇ ਇਹਨਾਂ ਦੇ ਉੱਪਰ?
9-10 ਪਰਚੇ ਦਰਜ ਹੈ।
9-10 ਪਰਚੇ।
ਸਰ, ਗੱਡੀ ਕਿਹਦੀ ਆ?
ਵੈਰੀਫਾਈ ਕਰਨਾ ਹੈ।
ਤੇ ਕੀ ਕਰਨ ਜਲੰਧਰ ਚ ਕੀ?
Lawrence Bishnoi ਦੇ ਕਹਿਣ ਤੇ ਆਏ ਸੀ ਜਲੰਧਰ ਦੇ ਵਿੱਚ ਵਾਰਦਾਤ ਕਰਨ?
ਜੀ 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 ਜੀ।
ਸਰ, ਨਾਮ ਦੱਸ ਦਿਓ।
ਇੱਕ ਲੱਕੀ ਕਰਕੇ ਮੁੰਡਾ ਹੈ ਜਿਹੜਾ ਯੂਐਸ 'ਚ ਬੈਠਾ ਹੈ ਇੱਕ ਸਾਲ ਤੋਂ, ਤੇ ਉਹ ਡਾਇਰੈਕਟ ਸੰਪਰਕ ਸੀਗਾ ਲਾਰੈਂਸ ਨਾਲ, ਇਹਨਾਂ ਦਾ ਵੀ ਸੰਪਰਕ ਸੀਗਾ ਤੇ ਉਹਨੇ ਭੇਜਿਆ ਸੀਗਾ ਇਹਨਾਂ ਨੂੰ।
ਤੇ ਲੱਕੀ ਪਟਿਆਲ?
ਨਹੀਂ, ਲੱਕੀ ਜਸਮੀਤ ਉਰਫ ਲੱਕੀ, ਇਹ ਉਹੀ ਬੰਦਾ ਹੈ ਜਿਹਨੇ ਦੋ ਸਿੱਧੂ ਮੂਸੇਵਾਲੇ ਦੇ ਮਰਡਰ ਕੇਸ 'ਚ ਜਿਹੜੇ ਦੋ ਮੁੰਡੇ ਇਨਵੋਲਵ ਸੀਗੇ, ਉਹਨਾਂ ਨੂੰ ਠਹਿਰ ਦਿੱਤੀ ਸੀਗੀ ਮੋਹਾਲੀ, ਤੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਸੀਗਾ ਅੰਮ੍ਰਿਤਸਰ 'ਚ। ਇਹ ਉਹੀ ਲੱਕੀ ਹੈ, ਯੂਐਸ 'ਚ ਬੈਠਾ ਹੈ।
ਸਰ, ਜਿਹੜੇ ਬੰਦੇ
ਵਾਰਦਾਤ ਰੇਕੀ ਕਰ ਰਹੇ ਸੀ।
ਠੀਕ।
ਸਰ, ਜਿਹੜੇ ਬੰਦਿਆਂ ਦੇ ਪਕੜੇ ਗਏ ਆ, ਉਹਨਾਂ ਦਾ ਨਾਮ ਕੋਈ ਦੱਸ ਦਿਓ ਦੋਨਾਂ ਦਾ।
ਇੱਕ ਅਸ਼ਵਨੀ ਹੈ, ਇੱਕ ਨਿਤਿਨ ਹੈ।
ਕਿੱਥੇ ਦੇ ਰਹਿਣ ਵਾਲੇ ਆ?
ਇੱਕ ਬੁੱਲੋਵਾਲ ਦਾ ਹੈ ਤੇ ਇੱਕ ਜਲੰਧਰ ਦਾ।
Thank you.
Thank you.